ਪੰਜਾਬ ਸਰਕਾਰ ਵੱਲੋਂ ਚਲਾਈ ਜਾ ਰਹੀ ਸਿੱਖਿਆ ਕ੍ਰਾਂਤੀ ਪ੍ਰੋਗਰਾਮ ਤਹਿਤ ਸਕੂਲਾਂ ਵਿੱਚ ਵਿਕਾਸ ਕਾਰਜਾਂ ਦੇ ਉਦਘਾਟਨ ਕੀਤੇ ਜਾ ਰਹੇ ਨੇ, ਜਿਸ ਦੇ ਤਹਿਤ ਸਰਕਾਰੀ ਸੀਨੀਅਰ ਸਕੈਂਡਰੀ ਸਕੂਲ ਧਨੀ ਪਿੰਡ ਵਿਖੇ ਪ੍ਰਿੰਸੀਪਲ ਹਰਮੇਸ਼ ਲਾਲ ਘੇੜਾ, ਸਟੇਟ ਅਵਾਰਡੀ ਦੀ ਅਗਵਾਈ ਵਿੱਚ ਇੱਕ ਸਮਾਗਮ ਦਾ ਆਯੋਜਨ ਕੀਤਾ ਗਿਆ। ਇਸ ਵਿੱਚ ਹਲਕਾ ਇੰਚਾਰਜ ਰਾਜਵਿੰਦਰ ਕੌਰ ਥਿਆੜਾ, ਚੇਅਰਪਰਸਨ ਇੰਪਰੂਵਮੈਂਟ ਟਰਸਟ ਜਲੰਧਰ, ਬਤੌਰ ਮੁੱਖ ਮਹਿਮਾਨ ਵਜੋਂ ਹਾਜ਼ਰ ਹੋਏ। ਇਸ ਦੌਰਾਨ ਉਨ੍ਹਾਂ ਜਿੱਥੇ 75,000 ਰੁਪਏ ਦੀ ਲਾਗਤ ਨਾਲ ਬਣੇ ਓਪਨ ਜਿਮ, 3,65,000 ਰੁਪਏ ਦੀ ਲਾਗਤ ਨਾਲ ਵਿਕਾਸ ਕਾਰਜਾਂ ਦੇ ਕੰਮਾਂ ਦਾ ਉਦਘਾਟਨ ਕੀਤਾ, ਉੱਥੇ ਹੀ 9 ਲੱਖ ਰੁਪਏ ਦੀ ਲਾਗਤ ਨਾਲ ਬਣਨ ਜਾ ਰਹੇ ਨਵੇਂ ਕਲਾਸਰੂਮ ਦਾ ਨੀਂਹ ਪੱਥਰ ਵੀ ਰੱਖਿਆ। ਆਪਣੇ ਸੰਬੋਧਨ ਵਿੱਚ ਉਨ੍ਹਾਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਸਿੱਖਿਆ ਕ੍ਰਾਂਤੀ ਪ੍ਰੋਗਰਾਮ ਤਹਿਤ ਕੀਤੇ ਜਾ ਰਹੇ ਵਿਕਾਸ ਕਾਰਜ ਨਿਰੰਤਰ ਜਾਰੀ ਰਹਿਣਗੇ।
ਅੱਜ ਸਿੱਖਿਆ ਕ੍ਰਾਂਤੀ ਵੱਲ ਵਧਦਾ ਪੰਜਾਬ, ਜੋ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਤੇ ਸਾਡੇ ਐਜੂਕੇਸ਼ਨ ਮਿਨਿਸਟਰ ਹਰਜੋਤ ਸਿੰਘ ਬੈਂਸ ਜੀ ਵੱਲੋਂ ਜੋ ਪੰਜਾਬ ਦੇ ਸਕੂਲਾਂ ਨੂੰ, ਸਕੂਲਾਂ ਦੇ ਮਿਆਰ ਨੂੰ ਉੱਚਾ ਚੱਕਣ ਲਈ ਜੋ ਇਹ ਮੁਹਿੰਮ ਚਲਾਈ ਆ, ਅੱਜ ਉਸ ਤਹਿਤ ਧਨੀ ਪਿੰਡ ਦੇ ਵਿੱਚ ਆਏ ਆ। ਸਕੂਲ ਦੇ ਵਿੱਚ ਜਦੋਂ ਆ ਕੇ ਦੇਖਿਆ ਕਿ ਇਸ ਸਕੂਲ ਵੈਸੇ ਹੀ ਬਹੁਤ ਅੱਛਾ, ਕਿਉਂਕਿ ਇੱਥੇ ਪ੍ਰਿੰਸੀਪਲ ਸਾਹਿਬ ਜਿਹੜੇ ਹਰਮੇਸ਼ ਖੇੜਾ ਜੀ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਇਸ ਸਕੂਲ ਦੇ ਵਿੱਚ ਬਹੁਤ ਅੱਛਾ ਜਿਹੜਾ ਵਾਤਾਵਰਨ ਦੇਖਣ ਨੂੰ ਮਿਲਿਆ। ਉਹਨਾਂ ਦੇ ਨਾਲ ਸਾਡੇ ਸਰਪੰਚ ਬਲਕਾਰ ਸਿੰਘ ਜੀ, ਕਿਉਂਕਿ ਪਿੰਡ ਦਾ ਬੜਾ ਸਹਿਯੋਗ ਰਹਿੰਦਾ ਸਕੂਲ ਨੂੰ, ਪਰ ਜਿੱਥੇ ਜਿੱਥੇ ਸਕੂਲ ਨੂੰ ਜ਼ਰੂਰਤ ਸੀ, ਜਿਹੜੀ ਜਿਹੜੀ ਵੀ ਗ੍ਰਾਂਟ ਦੀ, ਜਿੱਥੇ ਕਲਾਸਰੂਮ ਚਾਹੀਦੇ ਸੀਗੇ, ਸਾਡੇ ਮੁੱਖ ਮੰਤਰੀ ਸਾਹਿਬ ਨੇ ਉੱਥੇ ਗ੍ਰਾਂਟਾਂ ਪ੍ਰੋਵਾਈਡ ਕਰਵਾਈਆਂ। ਜਿੱਥੇ ਵਾਸ਼ਰੂਮ ਨਹੀਂ ਸੀ ਬੱਚਿਆਂ ਕੋ, ਜਾਂ ਜਿੱਥੇ ਜਿੱਥੇ ਵੀ ਜਿਹੜੀ ਜਿਹੜੀ ਵੀ ਸਕੂਲ ਦੇ ਵਿੱਚ ਜ਼ਰੂਰਤ ਸੀ, ਉਹ ਸਾਰੀਆਂ ਜ਼ਰੂਰਤਾਂ ਨੂੰ ਗ੍ਰਾਂਟਾਂ ਦੇ ਕੇ ਸਾਡੇ ਮੁੱਖ ਮੰਤਰੀ ਸਾਹਿਬ ਨੇ ਪੂਰਾ ਕੀਤਾ। ਤੇ ਅੱਜ ਅਸੀਂ ਉਹਨਾਂ ਦੇ ਉਦਘਾਟਨ ਕਰਨ ਲਈ ਇੱਥੇ ਪਹੁੰਚੇ ਹਾਂ ਤੇ ਇੱਕ ਨਵੇਂ ਕਲਾਸਰੂਮ ਦਾ ਜਿਹੜਾ ਅੱਜ ਅਸੀਂ ਉਦਘਾਟਨ ਕੀਤਾ ਕਿ ਉਹਨਾਂ ਦੀ ਨੀਂਹ ਪੱਥਰ ਰੱਖਿਆ ਕਿ ਜਿਹੜਾ ਉਹ ਛੇਤੀ ਬਣਨ ਜਾ ਰਿਹਾ, ਉਹਦੀ 4 ਲੱਖ ਦੀ ਜਿਹੜੀ ਗ੍ਰਾਂਟ ਆ ਇਸ ਸਕੂਲ ਨੂੰ ਆ ਚੁੱਕੀ ਆ, ਕਿਉਂਕਿ ਮੁੱਖ ਮੰਤਰੀ ਸਾਹਿਬ ਦੀ ਬਹੁਤ ਵਧੀਆ ਸੋਚ ਆ ਜੋ ਪੰਜਾਬ ਦੇ ਬੱਚਿਆਂ ਨੂੰ ਲੈ ਕੇ, ਜੇ ਬੱਚਿਆਂ ਦੇ ਭਵਿੱਖ ਨੂੰ ਲੈ ਕੇ, ਕਿਉਂਕਿ ਸਾਡੇ ਬੱਚੇ ਇੱਥੇ ਹੀ ਪੜ੍ਹਨ ਤੇ ਇੱਥੇ ਹੀ ਜਿਹੜਾ ਬੱਚਿਆਂ ਨੂੰ ਨੌਕਰੀਆਂ ਮਿਲਣ। ਜਿਵੇਂ ਸਾਡੇ ਮੁੱਖ ਮੰਤਰੀ ਸਾਹਿਬ ਨੇ 3 ਸਾਲ ਦੀ ਕਾਰਗੁਜ਼ਾਰੀ ਦੇ ਵਿੱਚ 55,000 ਨੌਕਰੀਆਂ ਪੰਜਾਬ ਦੇ ਬੱਚਿਆਂ ਨੂੰ ਦਿੱਤੀਆਂ, ਜਿਹਦੇ ਵਿੱਚ 12,700 ਕੱਚੇ ਟੀਚਰ ਸੀ ਜਿਹੜੇ ਉਹ ਭਰਤੀ ਕੀਤੇ, 20,000 ਤੋਂ ਵੱਧ ਟੀਚਰਾਂ ਦੀ ਜਿਹੜੀ ਆ ਉਹ ਭਰਤੀ ਕੀਤੀ ਆ। ਜਿੱਥੇ ਸਕੂਲ ਦੇ ਵਿੱਚ ਸਫਾਈ ਸੇਵਕਾਂ ਦੀ ਜ਼ਰੂਰਤ ਸੀ, ਚੌਂਕੀਦਾਰਾਂ ਦੀ ਜ਼ਰੂਰਤ ਸੀ, 9000 ਉਹ ਭਰਤੀ ਕੀਤੀ ਆ। ਜਿੱਥੇ ਸਕੂਲ ਦੇ ਢਾਂਚੇ ਨੂੰ ਲੈ ਕੇ ਉੱਥੇ ਖੇਡ ਮੈਦਾਨ ਵੀ ਜਿਹੜੇ ਆ ਉਹ ਬੜੇ ਪ੍ਰਫੁੱਲਤ ਕੀਤੇ ਆ, ਕਿਉਂਕਿ ਖੇਡਾਂ ਵਤਨ ਪੰਜਾਬ ਦੀਆਂ ਤੋਂ ਸ਼ੁਰੂਆਤ ਕੀਤੀ ਸੀ ਸਾਡੇ ਮੁੱਖ ਮੰਤਰੀ ਸਾਹਿਬ ਨੇ ਕਿ ਬੱਚੇ ਪੜ੍ਹਨ ਵੀ ਤੇ ਖੇਡਣ ਵੀ। ਸੋ ਮੁੱਖ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ।
ਇਸ ਦੌਰਾਨ ਸਿੱਖਿਆ ਕ੍ਰਾਂਤੀ ਪ੍ਰੋਗਰਾਮ ਦੇ ਜਲੰਧਰ ਕੈਂਟ ਦੇ ਇੰਚਾਰਜ ਡਾਕਟਰ ਇੰਦਰਜੀਤ ਸਿੰਘ ਭੱਲਾ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਉਲੀਕਿਆ ਸਿੱਖਿਆ ਕ੍ਰਾਂਤੀ ਪ੍ਰੋਗਰਾਮ ਸਕੂਲਾਂ ਦੇ ਬੁਨਿਆਦੀ ਢਾਂਚੇ ਵਿੱਚ ਸੁਧਾਰ ਕਰਨ ਅਤੇ ਵਿਦਿਆਰਥੀਆਂ ਦਾ ਸਰਬਪੱਖੀ ਵਿਕਾਸ ਕਰਨ ਲਈ ਇੱਕ ਨਿਵੇਕਲਾ ਉਪਰਾਲਾ ਹੈ। ਪ੍ਰਿੰਸੀਪਲ ਹਰਮੇਸ਼ ਲਾਲ ਘੇੜਾ, ਸਟੇਟ ਅਵਾਰਡੀ ਨੇ ਆਏ ਹੋਏ ਸਾਰੇ ਹੀ ਮਹਿਮਾਨਾਂ ਦਾ ਧੰਨਵਾਦ ਕਰਦਿਆਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਚਲਾਏ ਜਾ ਰਹੇ ਸਿੱਖਿਆ ਕ੍ਰਾਂਤੀ ਪ੍ਰੋਗਰਾਮ ਸਦਕਾ ਸਕੂਲਾਂ ਵਿੱਚ ਵਿਕਾਸ ਕਾਰਜਾਂ 'ਚ ਕਾਫੀ ਤੇਜ਼ੀ ਆਈ ਹੈ। ਧਨੀ ਪਿੰਡ ਤੋਂ ਨਵਰੰਗ ਚੈਨਲ ਲਈ ਮੋਹਿਤ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਅੱਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਧਨੀ ਪਿੰਡ ਵਿਖੇ ਹਲਕਾ ਇੰਚਾਰਜ ਜਲੰਧਰ ਕੈਂਟ ਮੈਡਮ ਰਾਜਵਿੰਦਰ ਕੌਰ ਥਿਆੜਾ ਜੀ, ਚੇਅਰਪਰਸਨ ਇੰਪਰੂਵਮੈਂਟ ਟਰਸਟ ਜਲੰਧਰ, ਵਿਸ਼ੇਸ਼ ਤੌਰ ਤੇ ਪੰਜਾਬ ਸਿੱਖਿਆ ਕ੍ਰਾਂਤੀ ਮੁਹਿੰਮ ਦੇ ਤਹਿਤ ਵੱਖ-ਵੱਖ ਪ੍ਰੋਜੈਕਟਾਂ ਦਾ ਉਦਘਾਟਨ ਕਰਨ ਵਾਸਤੇ ਪਹੁੰਚੇ ਨੇ, ਜਿੱਥੇ ਮੈਂ ਉਹਨਾਂ ਦਾ ਗ੍ਰਾਮ ਪੰਚਾਇਤ ਵੱਲੋਂ, ਐਸਐਮਸੀ ਕਮੇਟੀਆਂ ਵੱਲੋਂ welcome ਕਰਦਾ ਹਾਂ। ਉੱਥੇ ਦੱਸਣਾ ਚਾਹੁੰਦਾ ਕਿ ਅੱਜ ਦੇ ਪ੍ਰੋਜੈਕਟਾਂ ਦੇ ਵਿੱਚ 75,000 ਦਾ ਜਿਹੜਾ ਮਲਟੀ ਓਪਨ ਜਿਮ ਜਿਹੜਾ ਹੈ, ਉਹਦਾ ਉਦਘਾਟਨ ਕੀਤਾ ਗਿਆ ਔਰ ਇੱਕ ਇਹਦੇ ਨਾਲ ਹੀ 10 ਲੱਖ ਦੇ ਨਾਲ ਨਵਾਂ ਰੂਮ ਜਿਹੜਾ ਕਲਾਸਰੂਮ ਬਣਨਾ ਹੈ, ਉਹਦਾ ਉਦਘਾਟਨ ਅੱਜ ਸ਼ੁਰੂਆਤ ਕੀਤੀ ਗਈ ਹੈ ਤੇ ਨਾਲ ਹੀ 3,65,000 ਤੋਂ ਉੱਪਰ ਰਾਸ਼ੀ ਜਿਹੜੀ ਆਈ ਸੀ ਰਿਪੇਅਰ ਮੇਨਟੇਨੈਂਸ, ਮੇਜਰ ਮੇਨਟੇਨੈਂਸ ਦੀ ਜਿਹੜੀ ਆਈ ਸੀ, ਉਹਨਾਂ ਦੇ ਅੱਜ ਵੱਖ-ਵੱਖ ਪ੍ਰੋਜੈਕਟਾਂ ਦਾ ਜਿਹੜੇ ਉਦਘਾਟਨ ਕੀਤੇ ਗਏ ਆ। ਸੋ ਪੰਜਾਬ ਸਰਕਾਰ ਵੱਲੋਂ ਪੰਜਾਬ ਸਿੱਖਿਆ ਕ੍ਰਾਂਤੀ ਦੇ ਤਹਿਤ ਜਿਹੜੇ ਪ੍ਰੋਜੈਕਟ ਜਿਹੜੇ ਸ਼ੁਰੂ ਕੀਤੇ ਜਾ ਰਹੇ ਆ, ਇਹਨਾਂ ਲਈ ਜਿੱਥੇ ਮਾਨਯੋਗ ਥਿਆੜਾ ਸਾਹਿਬ ਜੀ ਦਾ ਮੈਂ ਬਹੁਤ-ਬਹੁਤ ਧੰਨਵਾਦ ਕਰਦਾ ਤੇ ਆਸ ਕਰਦਾ ਕਿ ਸਕੂਲ ਦੇ ਹੋਰ ਰਹਿੰਦੇ ਕਾਰਜ ਜਿਹੜੇ ਹੈਗੇ ਆ, ਉਹਨਾਂ ਨੂੰ ਨੇਪਰੇ ਚਾੜ੍ਹਨ ਵਿੱਚ ਇਹਨਾਂ ਦੀ ਜਿਹੜੀ ਮਦਦ ਲੈ ਕੇ ਸਕੂਲ ਨੂੰ ਉੱਤਮ ਸਕੂਲ ਬਣਾਉਣ ਵਿੱਚ ਹੋਰ ਰੋਲ ਅਦਾ ਕੀਤਾ ਜਾਵੇਗਾ।